ਪਿੰਡ ਆਦਮਵਾਲ ਦੇ ਸਰਕਾਰੀ ਹਾਈ ਸਕੂਲ ਵਿੱਚ ਅੱਧੀ ਛੁੱਟੀ ਵੇਲੇ ਇੱਕ ਵਿਦਿਆਰਥੀ ਵੱਲੋਂ ਆਪਣੇ ਜਮਾਤੀ ਦੇ ਸਿਰ ਵਿੱਚ ਇੱਟ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ। ਗੰਭੀਰ ਹਾਲਤ ਵਿੱਚ ਜ਼ਖਮੀ ਵਿਦਿਆਰਥੀ ਨੂੰ ਪਹਿਲਾਂ ਪਿੰਡ ਦੀ ਸਰਕਾਰੀ ਡਿਸਪੈਂਸਰੀ ਵਿੱਚ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਗੰਭੀਰ ਜ਼ਖਮੀ ਵਿਦਿਆਰਥੀ ਦਾ ਨਾਮ ਪਰਮਿੰਦਰ ਹੈ ਅਤੇ ਉਸ ਦੀ ਉਮਰ ਅੰਦਾਜ਼ਨ 14-15 ਸਾਲ ਦੱਸੀ ਜਾ ਰਹੀ ਹੈ ਅਤੇ ਉਹ ਸਰਕਾਰੀ ਹਾਈ ਸਕੂਲ ਆਦਮਵਾਲ ਵਿੱਚ 8ਵੀਂ ਦਾ ਜਮਾਤੀ ਦੱਸਿਆ ਜਾ ਰਿਹਾ। ਜ਼ਖਮੀ ਵਿਦਿਆਰਥੀ ਦੇ ਭਰਾ ਨੇ ਦੱਸਿਆ ਕਿ ਸਕੂਲ ਦੀ ਹੱਦ ਅੰਦਰ ਅਜਿਹੀ ਘਟਨਾ ਦਾ ਹੋਣਾ ਬੇਹੱਦ ਮੰਦਭਾਗੀ ਘਟਨਾ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਸਕੂਲ ਪ੍ਰਸ਼ਾਸਨ ਤੇ ਜੰਮ ਕੇ ਭੜਾਸ ਨਿਕਾਲੀ।
ਸਰ, ਅਸੀਂ ਨਾ ਰੋਟੀ ਖਾਂਦੇ ਸੀਗੇ ਉੱਥੇ।
ਤੁਸੀਂ ਪੜ੍ਹਦੇ ਆ ਇੱਥੇ ਸਕੂਲ 'ਚ?
ਹਾਂਜੀ, ਆਪਣੇ ਆਦਮਵਾਲ ਹੀ ਪੜ੍ਹਦੇ ਆਪਾਂ।
ਕਿਹੜੀ ਕਲਾਸ 'ਚ ਤੁਸੀਂ?
ਅੱਠਵੀਂ ਏ, ਹਾਂਜੀ।
ਤੁਹਾਡਾ ਕੀ ਨਾਮ ਆ?
ਬਲਵਿੰਦਰ ਕੁਮਾਰ।
ਅੱਛਾ ਜੀ, 8ਵੀਂ 'ਚ ਪੜ੍ਹਦੇ?
ਹਾਂਜੀ।
ਕੀ ਗੱਲ ਹੋਈ ਸੀ?
ਤੇ ਅਸੀਂ ਨਾ ਰੋਟੀ ਖਾਂਦੇ ਸੀ ਉੱਥੇ ਸਾਰੇ ਜਣੇ ਬਹਿ ਕੇ।
ਸਕੂਲ ਦੇ ਅੰਦਰ?
ਹਾਂਜੀ। ਮੁੰਡਾ ਪਿੱਛੇ ਗਿਆ ਤੇ ਮੁੰਡੇ ਨੂੰ ਪਤਾ ਨਹੀਂ ਕੀ ਗੱਲ ਹੋਈ, ਸਿਰ 'ਚ ਪਤਾ ਨਹੀਂ ਕੀ ਉਹਨੇ ਇੱਟ ਮਾਰੀ ਮੁੰਡੇ ਨੇ।
ਕਿੰਨੇ ਵਾਰੀ?
ਇਹ ਮੋਹਿਤ ਆ, ਭੱਠੇ ਦਾ ਰਹਿਣ ਵਾਲਾ।
ਅੱਛਾ, ਕਿਸੇ ਵਿਦਿਆਰਥੀ ਨੇ ਇੱਟ ਮਾਰੀ?
ਹਾਂਜੀ, ਤੇ ਸਾਨੂੰ ਮੁੰਡੇ ਨੇ ਆ ਕੇ ਦੱਸਿਆ ਤੇ ਆਪਾਂ ਪਲੇਟ ਛੱਡ ਕੇ ਫਿਰ ਦੌੜੇ, ਆਪਾਂ ਰੋਟੀ ਖਾਂਦੇ ਸੀਗੇ ਬੈਠੇ ਤੇ ਮੁੰਡਾ ਕੰਧ ਟੱਪ ਕੇ ਦੌੜ ਗਿਆ ਵਾ।
ਅੱਛਾ।
ਬਸ ਸਾਨੂੰ ਇੰਨਾ ਪਤਾ ਕਿ ਆਪਾਂ ਤਾਂ ਫਿਰ ਫੜਨ ਗਏ ਸਕੂਲੋਂ ਬਾਹਰ ਨਿਕਲ ਕੇ ਨਾ ਸਾਨੂੰ।
ਇਹਦਾ ਮੁੰਡੇ ਦਾ ਕੀ ਨਾਮ ਆ?
ਧਰਮਿੰਦਰ, ਮੇਰੇ ਨਾਲ ਹੀ ਪੜ੍ਹਦਾ ਹੈ, ਮੇਰੀ ਕਲਾਸ ਚ 8ਵੀਂ।
8ਵੀਂ 'ਚ?
ਹਾਂਜੀ।
ਇੱਥੇ ਆਦਮਵਾਲ ਸਕੂਲ 'ਚ?
ਹਾਂਜੀ।
ਤੇ ਤੁਸੀਂ ਫਿਰ ਲੈ ਕੇ ਆਏ ਇੱਥੇ ਡਿਸਪੈਂਸਰੀ 'ਚ?
ਹਾਂਜੀ, ਡਿਸਪੈਂਸਰੀ ਲੈ ਕੇ ਆਏ ਤੇ ਆਪਾਂ ਫਿਰ ਮੁੰਡੇ ਦੇਖਣ ਵੀ ਗਏ ਮੁੰਡੇ ਨੂੰ ਤਾਂ ਫੜਨ ਦੌੜ ਗਿਆ ਉਹ।
ਖੇਡ ਖੇਡ 'ਚ ਮਾਰੀ ਸੀ ਇੱਟ ਜਾਂ ਕਿੱਦਾਂ?
ਇਹ ਨਹੀਂ ਪਤਾ ਸੀ, ਰੋਟੀ ਖਾਂਦੇ ਸੀ, ਰਿਸੈਸ ਹੋਈ ਸੀ ਅਜੇ।
ਡਿੱਗਿਆ ਦੇਖਿਆ ਸੀ ਤੁਸੀਂ?
ਲੈ ਕੇ ਆਂਦੇ ਪਏ ਸੀ, ਮੈਂ ਉਸ ਵੇਲੇ ਦੇਖਿਆ ਇਹਨੂੰ। ਆਪਾਂ ਫਿਰ ਆਪਣੀ ਰੋਟੀ ਛੱਡ ਕੇ ਦੌੜੇ ਫਿਰ ਇਹਨੂੰ ਦੇਖਣ ਕਿ ਕੀ ਹੋਇਆ ਕੀ ਨਹੀਂ, ਤਾਂ ਫਿਰ ਮੁੰਡੇ ਨੂੰ ਦੇਖਣ ਗਏ ਸੀ ਆਪਾਂ। ਬਾਕੀ ਮੁੰਡਾ ਫੜ ਨਹੀਂ ਹੋਇਆ, ਦੌੜ ਗਿਆ ਸਕੂਲੋਂ।
ਹਾਂਜੀ, ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਵਿਵੇਕ ਆ।
ਵਿਵੇਕ ਜੀ, ਕਿੱਥੇ ਦੇ ਰਹਿਣ ਵਾਲੇ ਆ ਜੀ?
ਆਦਮਵਾਲ ਦੇ।
ਇਹ ਕੀ ਵਾਕਿਆ ਹੋਇਆ ਜੀ ਇਹ?
ਕੀ ਵਾਕਿਆ ਇਹ ਤਾਂ ਸਾਨੂੰ ਨਹੀਂ ਪਤਾ। ਅਸੀਂ ਬੱਚੇ ਪੜਨ ਭੇਜਦੇ ਸਕੂਲੇ, ਸਕੂਲ ਦੇ ਇਹ ਸਟਾਫ ਦੀ ਗਲਤੀ ਹੈਗੀ ਹੈ ਕਿ ਮੰਨ ਕੇ ਚਲੋ ਕੋਈ ਬੱਚਾ ਲੜਾਈ ਕਰਦਾ ਤਾਂ ਉਹਨੂੰ ਸਮਝਾਇਆ ਜਾਂਦਾ ਹੈ। ਇੱਦਾਂ ਥੋੜੀ ਹੁੰਦਾ ਕੋਈ ਕਿਸੇ ਦਾ ਸਿਰ ਫਾੜ ਦੇਵੇ। ਹੁਣ ਸਾਡੇ ਭਰਾ ਦਾ ਸਿਰ ਫਟਿਆ, ਹੁਣ ਉਹ ਬਚੂਗਾ ਕਿ ਨਹੀਂ ਬਚੂਗਾ, ਇਹ ਉਹਦੇ ਡਿਪੈਂਡ ਹੈਗੇ।
ਕਿੱਦਾਂ ਦੀ ਹਾਲਤ ਆ ਇਸ ਵੇਲੇ ਉਹਦੀ? ਉਮਰ ਕਿੰਨੀ, ਨਾਮ ਕੀ ਆ?
ਨਾਮ ਹੈ ਧਰਮਿੰਦਰ।
ਉਹ ਮੁੰਡੇ ਦਾ ਨਾਂ ਧਰਮਿੰਦਰ?
ਹਾਂਜੀ, ਹਾਂਜੀ।
ਅੱਛਾ ਜੀ, ਕਿੰਨੀ ਉਮਰ ਆ ਉਹਦੀ?
ਉਮਰ ਹੈਗੀ 14 ਸਾਲ।
ਠੀਕ ਆ।
ਉਹਦੀ ਹਾਲਤ ਇੱਦਾਂ ਦੀ ਨਹੀਂ ਹੈ ਕਿ ਕੁਝ ਬੋਲ ਸਕੇ ਉਹ।
ਹਾਂ। ਹੁਣ ਕਿੱਥੇ ਸਰਕਾਰੀ ਚ ਲੈ ਕੇ ਆਏ ਆ?
ਸਰਕਾਰੀ ਚ ਲੈ ਕੇ ਆਏ, ਹੁਣ ਦੇਖਦੇ ਹਾਂ ਥੋੜੀ ਦੇਰ ਚ ਕੀ ਹੁੰਦਾ ਹੈ।
ਅੱਛਾ, ਉੱਦਾਂ ਕਿੱਦਾਂ ਦੀ ਹਾਲਤ ਹੈ ਇਸ ਵੇਲੇ ਉਹਦੀ?
ਹੈ ਹਾਲਤ ਉਹ ਬਿਲਕੁਲ ਬੋਲਣ ਦੀ ਹਾਲਤ 'ਚ ਨਹੀਂ ਹੈਗਾ ਯਾਰ।
ਡਾਕਟਰ ਕੀ ਕਹਿੰਦੇ ਆ ਹੁਣ?
ਡਾਕਟਰ ਕਹਿੰਦੇ ਕਿ ਇੱਥੇ ਹੋਰ ਰੈਫਰ ਕਰਦੇ ਇਹਨੂੰ।
ਰੈਫਰ ਕਰਨ ਲੱਗੇ ਆ?
ਹਾਂਜੀ, ਹਾਂਜੀ।
ਤੇ ਜਿਹੜੇ ਮੁੰਡੇ ਨੇ ਮਾਰਿਆ, ਉਹਦਾ ਕੁਝ ਲੱਗਾ ਪਤਾ ਹਾਲੇ?
ਨਹੀਂ, ਨਹੀਂ, ਉਹ ਤਾਂ ਮਾਰ ਕੇ ਘਰੇ ਹੀ ਦੌੜ ਗਿਆ, ਉਹਨੂੰ ਘਰੇ ਹੀ ਦੇਖਦੇ ਆ ਜਾ ਕੇ, ਉਹ ਭੱਠੇ ਤੇ ਰਹਿੰਦਾ ਹੈ। ਹਾਂਜੀ।
ਤੇ ਉਹ ਵੀ ਨਾਲ ਪੜ੍ਹਦਾ ਸੀ?
ਹਾਂਜੀ, ਉਹ ਵੀ ਨਾਲ ਹੀ ਪੜ੍ਹਦਾ ਸੀ।
ਇਹਦਾ ਨਾਮ ਕੀ ਸੀਗਾ ਮੁੰਡੇ ਦਾ? ਧਰਮਿੰਦਰ?
ਹਾਂਜੀ, ਇਹਦਾ ਧਰਮਿੰਦਰ ਨਾਮ ਹੈ।
ਤੇ 15 ਸਾਲ ਉਮਰ, ਕਿਹੜੀ ਕਲਾਸ 'ਚ ਪੜ੍ਹਦੇ ਸੀ?
ਇਹ 8ਵੀਂ 'ਚ।
ਠੀਕ ਹੈ, ਤੇ ਹੁਣ ਇਹ ਹਸਪੀਟਲ ਫਿਰ ਲੈ ਕੇ ਆਏ ਹੋ?
ਹਾਂਜੀ, ਹਾਂਜੀ, ਹਸਪੀਟਲ ਲੈ ਕੇ ਆਏ।
ਠੀਕ ਹੈ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਰਾਹੁਲ। ਸਾਡੇ ਕੋਲ ਹੁਣੇ ਇੱਕ ਮਰੀਜ਼ ਆਇਆ ਧਰਮਿੰਦਰ ਕੁਮਾਰ ਦੇ ਨਾਮ ਤੇ, ਜਿਹੜਾ ਸਕੂਲ ਦੇ ਵਿੱਚ ਬੱਚਿਆਂ ਦੇ ਵਿੱਚ ਆਪਸ 'ਚ ਲੜਾਈ ਹੋਈ ਆ। ਮੇਬੀ ਦੱਸ ਰਹੇ ਕਿ ਇੱਟ ਮਾਰੀ ਜਾਂ ਕੁਝ ਵੀ ਇਹੋ ਜਿਹਾ ਵਹੀਕਲ, ਕੁਝ ਵੀ ਮਤਲਬ ਸਬਜੈਕਟ ਮਾਰਿਆ। ਬੱਚੇ ਦੀ ਕੰਡੀਸ਼ਨ ਦੇ ਅਕੋਰਡਿੰਗਲੀ ਉਹਦੇ ਟਾਂਕੇ ਵਗੈਰਾ ਲਾ ਦਿੱਤੇ ਗਏ ਆ ਤੇ ਮਰੀਜ਼ ਨੂੰ ਉਹਨਾਂ ਦੀ ਹਾਲਤ ਦੇ ਬਾਰੇ ਦੱਸ ਦਿੱਤਾ ਗਿਆ ਹੈ।
ਠੀਕ ਹੈ ਜੀ। ਤੁਹਾਡੇ ਕੋਲ ਕਿਹੋ ਜਿਹੀ ਹਾਲਤ ਚ ਹੈ? ਅਨਕੌਂਸ਼ੀਅਸ ਸੀਗਾ ਜਾਂ ਕਿਸ ਤਰ੍ਹਾਂ?
ਹਾਂਜੀ, ਬੱਚਾ ਅਨਕੌਂਸ਼ੀਅਸ ਆ ਤੇ ਬੱਚਾ ਰੈਸਟਲੈਸ ਆ ਥੋੜਾ ਜ਼ਿਆਦਾ।
ਠੀਕ ਹੈ ਜੀ। ਅੱਗੇ ਹੁਣ ਕੁਝ ਕਿਸ ਤਰ੍ਹਾਂ ਦੀ ਉਹਦੀ ਸਥਿਤੀ ਹਾਲੇ ਹੁਣ ਸਟੇਬਲ ਆ ਜਾਂ?
ਬਾਕੀ ਸਕੈਨ ਕਰਾਉਣ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ ਜੀ।
ਫਸਟ ਏਡ ਕਰ ਦਿੱਤੀ ਗਈ ਜੀ?
ਹਾਂਜੀ, ਬਿਲਕੁਲ।
ਉਮਰ ਕਿੰਨੀ ਕੁ ਲੱਗਦੀ ਇਹਦੀ?
ਬੱਚੇ ਦੀ ਉਮਰ ਘਰਦਿਆਂ ਨੇ 15 ਸਾਲ ਲਿਖਾਈ ਹੈ ਜੀ।
ਤੇ ਕਿੱਥੋਂ ਦੇ ਹੈਗੇ ਜੀ ਵਸਨੀਕ, ਇਹ ਪਤਾ ਲੱਗਾ?
ਇਹ ਆਦਮਵਾਲ।